ਸ੍ਰੀ akal takht ਸਾਹਿਬ ਜੀ ਦੇ jathedar ਜਾਂ ਪੰਜ ਸਿੰਘ ਸਾਹਿਬਾਨ, ਉਹਨਾਂ ਦੇ ਪੁਤਲੇ ਜਲਾਉਣੇ ਇਹ ਕਿਸੇ ਵੀ ਤਰੀਕੇ ਨਾਲ ਜਸਟੀਫਾਈ ਨਹੀਂ ਕੀਤੇ ਜਾ ਸਕਦੇ।
ਜੀ ਜੀ ਬਿਲਕੁਲ।
ਪਰ ਆਪਾਂ ਦੇਖਦੇ ਹਾਂ ਕਿ ਆਪਣੇ ਹੀ ਸਿੰਘ ਸਾਹਿਬਾਨ ਦੀ ਕਿਰਦਾਰਕੁਸ਼ੀ ਕਰਨੀ ਤੇ ਫਿਰ ਅਸੀਂ ਇਹ ਕਹਿਣਾ ਕਿ ਉਹਨਾਂ ਦਾ ਦਰਜਾ ਜਿਹੜਾ ਪੋਪ ਨਾਲੋਂ ਵੀ ਵੱਡਾ, ਇਹ ਆਪਣੇ ਆਪ ਵਿੱਚ ਹਾਸੋਹੀਣੀ ਗੱਲ ਹੈ।
ਹੂੰ। <laughs> ਹਾਸੇ ਨਹੀਂ ਗੱਲ ਹੋ ਜਾਂਦੀ।
ਜਿਹੜੇ ਭਾਈ ਅਮਰੀਕ ਸਿੰਘ ਇਹ ਤਾਂ ਆਪ jathedar ਬਣੇ ਰਹੇ ਆ।
ਹਾਂ, ਚੱਬੇ ਦੀ ਧਰਤੀ ਤੇ ਇਹਨਾਂ ਨੂੰ ਜਦੋਂ ਹਾਂ ਹੂੰ
ਦੂਸਰੀ ਗੱਲ ਇਹ ਕਿ ਉਹਨਾਂ ਨੂੰ jathedar ਹੀ ਨਹੀਂ ਮੰਨਦੇ। ਜਿਨ੍ਹਾਂ ਨੂੰ ਤੁਸੀਂ ਮੰਨਦੇ ਹੀ ਨਹੀਂ, ਉਹਨਾਂ ਦੇ ਫੈਸਲਿਆਂ ਤੋਂ ਤੁਸੀਂ ਕੀ ਤਵੱਕੋ ਰੱਖਣਾ ਚਾਹੁੰਦੇ ਹੋ?
ਹੂੰ
ਤੁਹਾਨੂੰ ਤਾਂ ਕੋਈ ਅਧਿਕਾਰ ਹੀ ਨਹੀਂ ਹੈਗਾ ਕਿ ਤੁਸੀਂ ਉਹਦੇ ਉੱਤੇ ਕੋਈ ਕਿੰਤੂ ਪਰੰਤੂ ਕਰੋ, ਜਦੋਂ ਤੁਸੀਂ ਉਹਨਾਂ ਨੂੰ jathedar ਹੀ ਨਹੀਂ ਮੰਨਦੇ।
ਬਿਲਕੁਲ। ਹੂੰ
ਸਰਕਾਰਾਂ ਸਮੇਂ-ਸਮੇਂ ਟੋਡੀ ਰੱਖਦੀਆਂ ਨੇ, ਜਿਨ੍ਹਾਂ ਨੂੰ ਮੁਖਬਰ ਕਹਿ ਲਓ, ਫਿਰਕੂ ਸੋਚ ਵਾਲੇ ਸਮਝ ਲਓ, ਜਾਂ ਜਿਹੜੇ ਕਿਸੇ ਦੂਸਰੇ ਧਰਮ ਦੇ ਉੱਤੇ ਪ੍ਰੋਪੇਗੰਡਾ ਕਰਕੇ ਹੀ ਆਪਣਾ ਖਾਣਾ ਖਾਂਦੇ ਨੇ, ਉਹਨਾਂ ਦੀ ਕਮਾਈ ਇਹੋ ਹੁੰਦੀ ਹੈ।
ਹੂੰ ਹੂੰ
ਸੋ ਜਿਹੜੀ Kangana Ranaut ਏ, ਇਹ ਤਾਂ ਖੱਟਿਆ ਹੀ ਇਸੇ ਚੀਜ਼ ਦਾ ਖਾਂਦੀ ਹੈ ਕਿ ਸਿੱਖਾਂ ਨੂੰ, ਪੰਜਾਬੀਆਂ ਨੂੰ ਗਾਲਾਂ ਕੱਢ ਕੇ ਇਹ ਮੈਂਬਰ ਪਾਰਲੀਮੈਂਟ ਬਣੀ ਹੈ।
ਹੂੰ ਹੂੰ
ਫਿਲਮ ਤਾਂ ਇਹਦੀ ਕੋਈ ਚੱਲੀ ਨਹੀਂ। ਬੀਜੇਪੀ ਦਾ ਇੱਕ ਫਿਰਕੂ ਏਜੰਡਾ ਵੀ ਹੈ ਨਾਲ ਨਾਲ ਕਿ ਜਿਹਦੇ ਵਿੱਚ ਫਿਰਕਾ ਪ੍ਰਸਤੀ ਨੂੰ ਬੜਾਵਾ ਦੇਣਾ, ਤੇ ਉਸ ਤਹਿ ਤੇ ਕੰਮ ਕਰ ਰਹੀ ਹੈ।
ਹੂੰ
ਉਸ ਦੇਸ਼ ਭਗਤ ਕੌਮ ਦਾ ਤੁਸੀਂ ਨਿਰਾਦਰ ਕਰ ਰਹੇ ਹੋ, ਜਿਨ੍ਹਾਂ ਬਾਰੇ ਤੁਸੀਂ ਕਹਿੰਦੇ ਹੋ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜੇ ਸ਼ਹਾਦਤ ਨਾ ਦਿੱਤੀ ਹੁੰਦੀ ਤੇ ਅੱਜ ਇੱਥੇ ਅੱਲਾ ਅੱਲਾ ਹੋਣੀ ਸੀ। ਕਿ ਜਿਸ ਕੌਮ ਨੇ ਅੰਗਰੇਜ਼ਾਂ ਤੋਂ ਦੇਸ਼ ਨੂੰ ਆਜ਼ਾਦ ਕਰਾਇਆ, ਸਭ ਤੋਂ ਵੱਧ ਕਾਲੇ ਪਾਣੀਆਂ 'ਚ ਗਏ ਪੰਜਾਬੀ, ਸਭ ਤੋਂ ਵੱਧ ਸਿੱਖ ਗਏ ਜਿਨ੍ਹਾਂ ਨੇ ਫਾਂਸੀਆਂ ਦੇ ਫੰਦੇ ਚੁੰਮੇ, ਸ਼ਹੀਦ ਕਰਤਾਰ ਸਿੰਘ ਸਰਾਭਾ, ਸ਼ਹੀਦ ਊਧਮ ਸਿੰਘ, ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ, ਕਿੰਨੇ ਬਹੁਤਾਤ ਗਿਣਤੀ ਦੇ ਵਿੱਚ।
ਹੂੰ ਜੀ ਹੂੰ
ਜਿਹੜਾ ਭਾਰਤ ਦਾ ਸੈਂਸਰ ਬੋਰਡ ਹੈ, ਉਹਨੂੰ ਵੀ ਅਸੀਂ ਵਾਰ-ਵਾਰ ਕਿਹਾ ਕਿ ਤੁਸੀਂ ਇਹਦੇ ਵਿੱਚ ਸਾਡੇ ਨੁਮਾਇੰਦੇ ਲਵੋ, ਪਰ ਉਹਨਾਂ ਨੇ ਇਸ ਚੀਜ਼ ਨੂੰ ਅਣਦੇਖਿਆ ਕੀਤਾ ਹੋਇਆ।
ਹੂੰ
ਪਚਾਨਵੇਂ ਪਚਾਨਵੇਂ ਉਹ ਫਿਲਮ ਅੱਜ ਤੱਕ ਨਹੀਂ ਚੱਲਣ ਦੇ ਰਹੇ।
ਹੂੰ
ਉਹਨੂੰ ਕਹਿੰਦੇ ਸੀ ਕਿ ਪਹਿਲਾਂ ਬਾਹਰਲੇ ਦੇਸ਼ਾਂ 'ਚ ਚਲਾਵਾਂਗੇ, ਹੁਣ ਉੱਥੋਂ ਵੀ ਇਹਨਾਂ ਨੇ ਜਿਹੜਾ ਉਹਨੂੰ ਬੈਨ ਕਰ ਦਿੱਤਾ। ਘੱਟ ਗਿਣਤੀ ਨੂੰ ਗਾਲਾਂ ਕਢਵਾ ਕੇ Kangana Ranaut ਕੋਲੋਂ ਜਾਂ ਹੋਰ ਬਹੁਤ ਸਾਰੇ ਇਹੋ ਜਿਹੇ ਮਾੜੇ ਅਨਸਰ ਹੈਗੇ ਨੇ ਜਿਹੜੇ ਸਮੇਂ-ਸਮੇਂ ਸਿੱਖਾਂ ਨੂੰ ਜਲੀਲ ਕਰਦੇ ਰਹਿੰਦੇ ਆ, ਪੰਜਾਬੀਆਂ ਨੂੰ ਜਲੀਲ ਕਰਦੇ ਰਹਿੰਦੇ ਆ।
ਹਾਂਜੀ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ ਅਕਾਲ ਚੈਨਲ ਦੇ ਨਾਲ। ਮੇਰੇ ਨਾਲ ਬਹੁਤ ਸਤਿਕਾਰਯੋਗ ਸਰਦਾਰ ਕਰਨੈਲ ਸਿੰਘ ਜੀ ਪੀਰ ਮੁਹੰਮਦ, ਜੋ ਲੰਮਾ ਸਮਾਂ ਸੰਘਰਸ਼ ਵਿੱਚ ਰਹੇ ਆ ਔਰ Punjab ਦੇ ਲਈ ਸੁਹਿਰਦ ਆ। ਅੱਜ ਗੱਲਬਾਤ ਕਰਾਂਗੇ ਪਿਛਲੇ ਦਿਨੀ ਐਮਰਜੈਂਸੀ ਫਿਲਮ ਜੋ ਪਹਿਲਾਂ ਹੀ ਵਿਵਾਦਤ ਆ, ਉਹ ਜਿਹੜਾ ਜਿਹਨੂੰ ਕਹਿ ਲਈਏ ਆਪਾਂ ਵੀ Kangana Ranaut ਤੋਂ ਪਹਿਲਾਂ ਹੀ ਵਿਵਾਦਤ ਆ, ਸਿੱਖਾਂ ਪ੍ਰਤੀ, Punjab ਖਰ Punjab ਦੇ ਲਈ ਤੇ Punjab ਦੇ ਕਿਸਾਨਾਂ ਲਈ ਉਹ ਹਮੇਸ਼ਾ ਹੀ ਜ਼ਹਿਰ ਉਗਲਦੀ ਰਹੀ ਆ। ਉਹਦੀ ਫਿਲਮ ਨੂੰ ਬੈਨ ਕਰਨ ਤੇ ਬਹੁਤ ਰੌਲਾ ਪਿਆ ਗਿਆ, Punjab 'ਚੋਂ ਬੈਨ ਹੋ ਗਈ, ਪਰ ਕੁਝ ਸੋਸ਼ਲ ਮੀਡੀਆ ਤੇ ਚੱਲ ਵੀ ਗਈ। ਸਾਡੇ ਸਾਰੇ ਜਿਹੜੇ ਸਿੱਖਾਂ ਪ੍ਰਤੀ ਇਹ ਸੋਚ ਰੱਖਦੇ ਆ, ਉਹਨਾਂ ਨੇ ਇਹ ਗੱਲ ਕਹੀ ਵੀ ਇਹ ਬਿਲਕੁਲ ਚੱਲਣੀ ਨਹੀਂ ਚਾਹੀਦੀ ਔਰ ਬਹੁਤ ਵੱਡੇ ਪੱਧਰ ਤੇ ਉਹਨੂੰ ਹੁੰਗਾਰਾ ਵੀ ਨਹੀਂ ਮਿਲਿਆ। ਪਰ ਇੱਕ ਇਹਦੇ ਦਰਮਿਆਨ ਇੱਕ ਵੱਡੀ ਘਟਨਾ ਹੁੰਦੀ ਹੈ। ਸ਼੍ਰੀ akal takht ਸਾਹਿਬ ਸਿੱਖਾਂ ਦਾ ਮਾਣ ਹੈ, ਸਿੱਖਾਂ ਦੀ ਸ਼ਾਨ ਹੈ।
ਉਹਦੇ ਉੱਤੋਂ ਵੀ ਕੋਈ ਵੀ ਹੁਕਮ ਹੁੰਦਾ ਤੇ ਹਰ ਸਿੱਖ ਨੂੰ ਉਹ ਮੰਨਣਾ ਲਾਜ਼ਮੀ ਮੰਨਿਆ ਜਾਂਦਾ। ਪਰ ਪਿਛਲੇ ਦਿਨੀ ਦਮਦਮੀ ਟਕਸਾਲ ਦੇ ਕਹਿਣ ਵਾਲੇ ਮੁਖੀ ਅਮਰੀਕ ਸਿੰਘ ਅਜਨਾਲਾ, ਉਹਨਾਂ ਦੇ ਕੁਝ ਸਾਥੀਆਂ ਵੱਲੋਂ jathedar ਸਾਹਿਬਾਨਾਂ ਦੇ ਪੁਤਲੇ ਸਾੜਦੇ ਨੇ। ਇਹ ਬਹੁਤ ਬੰਦ ਮੰਦਭਾਗਾ ਕਾਰਾ ਸੀ। ਤੇ ਜੇ ਅਸੀਂ ਕਹਿੰਦੇ ਹਾਂ ਕਿ jathedar ਸਾਡੀ ਕੌਮ ਦੇ jathedar ਨੇ, ਸਤਿਕਾਰਯੋਗ ਨੇ, ਤੇ ਜੇ ਅਸੀਂ ਆਪ ਹੀ ਉਹਨਾਂ ਦਾ ਸਤਿਕਾਰ ਨਹੀਂ ਕਰਾਂਗੇ ਤੇ ਫਿਰ ਕੌਣ ਸਤਿਕਾਰ ਕਰੇਗਾ? ਇਸ ਮਸਲੇ ਤੇ ਗੱਲਬਾਤ ਕਰਨ ਦੇ ਲਈ ਪ੍ਰਧਾਨ ਸਰਦਾਰ ਕਰਨੈਲ ਸਿੰਘ ਜੀ ਪੀਰ ਮੁਹੰਮਦ ਸਾਡੇ ਨਾਲ ਜੁੜੇ ਆ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪ੍ਰਧਾਨ ਸਾਹਿਬ, ਜੋ ਇਹ ਕਾਰਾ ਹੋਇਆ ਟਕਸਾਲ ਵੱਲੋਂ, ਇਸ ਕਾਰੇ ਨੂੰ ਕਿਵੇਂ ਵੇਖਦੇ ਹੋ?
ਦੇਖੋ, ਜਿਹੜਾ ਟਕਸਾਲੀ ਸੋਚ ਨਾਲ ਪ੍ਰਣਾਇਆ ਹੋਇਆ, ਟਕਸਾਲ ਕੌਣ ਹੈ?
ਜੀ
ਘੜੀਏ ਸ਼ਬਦ ਸੱਚੀ ਟਕਸਾਲ, ਉਹ ਕਦੇ ਵੀ ਇਸ ਤਰ੍ਹਾਂ ਦੀ ਗਲਤੀ ਨਹੀਂ ਕਰਦਾ।
ਜੀ ਬਿਲਕੁਲ।
ਇਹ ਜਿਹੜੇ ਹੈਗੇ ਨੇ ਭਾਈ ਅਮਰੀਕ ਸਿੰਘ ਅਜਨਾਲਾ, ਦਮਦਮੀ ਟਕਸਾਲ ਦੇ ਵਿੱਚ ਪੜ੍ਹੇ ਨੇ, ਦਮਦਮੀ ਟਕਸਾਲ ਦੇ ਵਿਦਿਆਰਥੀ ਰਹੇ ਨੇ।
ਵਿਦਿਆਰਥੀ ਰਹੇ ਨੇ, ਬਿਲਕੁਲ।
ਲੇਕਿਨ ਜਦੋਂ ਬਾਬਾ ਠਾਕਰ ਸਿੰਘ ਜੀ ਗੁਰਪਿਆਨਾ ਕਰ ਗਏ ਤਾਂ ਫਿਰ ਟਕਸਾਲ ਦੇ ਵਿੱਚ ਇੱਕ ਧੜੇਬੰਦੀ ਹੋਈ। ਇਹ ਵੀ ਚਾਹੁੰਦੇ ਸੀ ਮੈਂ ਮੁਖੀ ਬਣਨਾ, ਬਾਬਾ ਹਰਨਾਮ ਸਿੰਘ ਮੁਖੀ ਬਣਾ ਦਿੱਤੇ ਗਏ। ਤਾਂ ਉਸ ਵੇਲੇ ਇਹਨਾਂ ਨੇ ਆਪਣਾ ਇੱਕ ਅਲੱਗ ਧੜਾ ਬਣਾ ਲਿਆ, ਤਾਂ ਉਦੋਂ ਤੋਂ ਇਹ ਅਲੱਗ ਚੱਲਦੇ ਆ ਰਹੇ ਆ। ਫਿਰ ਸਰਬੱਤ ਖਾਲਸਾ ਹੋਇਆ ਦਸ ਨਵੰਬਰ ਦੋ ਹਜ਼ਾਰ ਪੰਦਰਾਂ ਨੂੰ, ਉਹਦੇ ਵਿੱਚ ਇਹਨਾਂ ਨੂੰ jathedar ਵੀ ਨਿਯੁਕਤ ਕੀਤਾ ਗਿਆ ਕੇਸਗੜ੍ਹ ਸਾਹਿਬ ਦਾ ਸਰਬੱਤ ਖਾਲਸਾ ਵੱਲੋਂ।
ਜੀ
ਤੇ ਉਦੋਂ ਤੋਂ ਲੈ ਕੇ ਆਪਣੀਆਂ ਸਰਗਰਮੀਆਂ ਜਿਹੜੀਆਂ ਨਿਰੰਤਰ ਜਾਰੀ ਰੱਖ ਰਹੇ ਆ।
ਜੀ ਜੀ
ਚੰਗੀ ਗੱਲ ਏ, ਪੰਥ ਦੇ ਲਈ ਕੋਈ ਵੀ ਕਾਜ ਕਰਦਾ ਉਹ ਸ਼ਲਾਘਾਯੋਗ ਏ।
ਹਾਂ, ਬਿਲਕੁਲ ਚੰਗੀ ਗੱਲ ਹੈ।
ਲੇਕਿਨ ਸ੍ਰੀ akal takht ਸਾਹਿਬ ਜੀ ਦੇ jathedar ਜਾਂ ਪੰਜ ਸਿੰਘ ਸਾਹਿਬਾਨ, ਉਹਨਾਂ ਦੇ ਪੁਤਲੇ ਜਲਾਉਣੇ ਇਹ ਕਿਸੇ ਵੀ ਤਰੀਕੇ ਨਾਲ ਜਸਟੀਫਾਈ ਨਹੀਂ ਕੀਤੇ ਜਾ ਸਕਦੇ, ਕਿਉਂਕਿ ਆਪਣੇ ਆਪ ਦੇ ਵਿੱਚ ਇੱਕ ਬੇਹੱਦ ਸ਼ਰਮਨਾਕ, ਬੇਹੱਦ ਮਾੜਾ ਇਹ ਜਿਹੜਾ ਕਦਮ ਹੈ।
ਜੀ ਜੀ ਹੂੰ ਬਿਲਕੁਲ। ਹੂੰ
ਵਿਚਾਰਾਂ ਦੀ ਸਾਂਝ ਨਾ ਹੋਣੀ, ਇੱਕ ਦੂਸਰੇ ਦੇ ਵਿਚਾਰਾਂ ਦਾ ਮੇਲ ਨਾ ਹੋਣਾ, ਜਾਂ ਆਪਾਂ ਨੂੰ ਕੁਝ ਫੈਸਲੇ ਚੰਗੇ ਨਾ ਲੱਗਣੇ, ਇਹ ਇੱਕ ਆਪਣਾ ਪਹਿਲੂ ਹੋ ਸਕਦਾ।
ਹੂੰ ਬਿਲਕੁਲ।
ਲੇਕਿਨ ਉਸ ਨੂੰ ਲੈ ਕੇ ਤੁਸੀਂ ਆਪਣਾ ਵਿਰੋਧ ਇਸ ਢੰਗ ਦੇ ਨਾਲ ਦਰਜ ਕਰਾਓ, ਇਹ ਕਿਤੇ ਵੀ ਚੰਗਾ ਸੋਭਾਨਾਇਕ ਨਹੀਂ ਹੈਗਾ।
ਜੀ।
ਸੋ ਮੈਂ ਪਹਿਲਾਂ ਵੀ ਇਹਦੀ ਨਿੰਦਾ ਕੀਤੀ, ਦੁਬਾਰਾ ਫਿਰ ਕਰਦਾ, ਤੇ ਮੈਂ ਦੇਸ਼ ਦੁਨੀਆ ਅੰਦਰ ਵਸਦੀ ਸਿੱਖ ਕੌਮ ਨੂੰ ਵੀ ਅਪੀਲ ਕਰਾਂਗਾ ਕਿ ਇਹ ਜਿਹੜਾ ਰੁਝਾਨ ਹੈ ਮਾੜਾ ਰੁਝਾਨ ਹੈ, ਕਿਉਂਕਿ ਅੱਜ ਸੋਸ਼ਲ ਮੀਡੀਆ ਸੋਸ਼ਲ ਮੀਡੀਆ ਦੇ ਉੱਤੇ ਆਜ਼ਾਦੀ ਹੈ, ਹਰ ਕੋਈ ਉੱਥੇ ਲਿਖ ਸਕਦਾ, ਬੋਲ ਸਕਦਾ, ਵੀਡੀਓ ਪਾ ਸਕਦਾ।
ਹੂੰ
ਪਰ ਆਪਾਂ ਦੇਖਦੇ ਹਾਂ ਕਿ ਆਪਣੇ ਹੀ ਸਿੰਘ ਸਾਹਿਬਾਨ ਦੀ ਕਿਰਦਾਰ ਕੁਸ਼ੀ ਕਰਨੀ ਤੇ ਫਿਰ ਅਸੀਂ ਇਹ ਕਹਿਣਾ ਕਿ ਉਹਨਾਂ ਦਾ ਦਰਜਾ ਜਿਹੜਾ ਪੋਪ ਨਾਲੋਂ ਵੀ ਵੱਡਾ, ਇਹ ਆਪਣੇ ਆਪ ਵਿੱਚ ਹਾਸੋਹੀਣੀ ਗੱਲ ਹੈ।
ਹੂੰ <laughs> ਹਾਸੇ ਨਹੀਂ ਗੱਲ ਹੋ ਜਾਂਦੀ, ਬਿਲਕੁਲ।
ਇਹ ਦੇਖੋ, jathedar ਜਿਹੜੇ ਆ ਉਹ ਵੀ ਇਨਸਾਨ ਨੇ ਤੇ ਮਨੁੱਖ ਜਿਹੜਾ ਉਹ ਗਲਤੀਆਂ ਦਾ ਪੁਤਲਾ ਹੈ।
ਹੂੰ ਜੀ ਜੀ ਜੀ
ਤੇ ਮੈਂ ਤਾਂ ਪਿਛਲੇ ਸਮੇਂ ਦੇ ਵਿੱਚ ਗਿਆਨੀ ਗੁਰਬਚਨ ਸਿੰਘ ਜੀ ਬਾਰੇ ਵੀ ਬੜੇ ਮੰਦੇ ਸ਼ਬਦ ਬੋਲੇ ਗਏ, ਮੈਂ ਕਿਹਾ ਨਾ ਬੋਲੋ।
ਹੂੰ
ਉਹਨਾਂ ਨੂੰ ਵੀ ਦੇਖੋ ਇੱਕ ਸਮਾਂ ਆਵੇਗਾ ਜਦੋਂ ਉਹਨਾਂ ਨੂੰ ਇਸ ਚੀਜ਼ ਦਾ ਪੂਰੀ ਤਰ੍ਹਾਂ ਪਸ਼ਚਾਤਾਪ ਹੋਵੇਗਾ। ਉਹਨਾਂ ਦੇ ਪਰਿਵਾਰ ਵੀ ਇਸ ਗੱਲ ਦਾ ਅਹਿਸਾਸ ਕਰਨਗੇ ਕਿ jathedar ਰਹਿੰਦਿਆਂ ਸਾਡੇ ਕੋਲ ਜਿਸ ਤਰੀਕੇ ਦੇ ਫੈਸਲੇ ਹੋਣੇ ਚਾਹੀਦੇ ਸੀ ਅਸੀਂ ਨਹੀਂ ਕੀਤੇ।
ਹੂੰ
ਤਾਂ ਇਹ ਜਿਹੜਾ ਮੌਜੂਦਾ ਸਿੰਘ ਸਾਹਿਬਾਨ ਨੇ, ਗਿਆਨੀ ਰਘਬੀਰ ਸਿੰਘ ਜੀ ਨਿਮਰਤਾ ਵਾਲੇ ਨੇ, ਆਪਣੇ ਗੁਰਬਾਣੀ ਦੇ ਰਸੀਏ ਨੇ, ਹਰ ਫੈਸਲਾ ਬੜਾ ਸੋਚ ਸਮਝ ਕੇ ਲੈਂਦੇ ਨੇ।
ਹੂੰ
ਸੋ ਉਹਨਾਂ ਨੇ ਆਪਣੇ ਅਧਿਕਾਰ ਖੇਤਰ ਦੇ ਵਿੱਚ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਫੈਸਲੇ ਲਏ ਨੇ, ਉਹ ਬੜੇ ਹੀ ਸੁਚੱਜੇ ਢੰਗ ਦੇ ਨਾਲ ਲਏ ਨੇ ਔਰ ਪੂਰੀ ਕੌਮ ਨੇ ਉਹਨਾਂ ਫੈਸਲਿਆਂ ਨੂੰ ਮੰਨਿਆ ਵੀ ਹੈ।
ਜੀ ਹੂੰ
ਤੇ ਇਹ ਜਿਹੜਾ ਆਪਣੇ ਆਪ ਦੇ ਵਿੱਚ ਇਸ ਤਰੀਕੇ ਦਾ ਵਿਰੋਧ ਦਰਜ ਕਰਾਉਣਾ, ਇਹ ਮੈਂ ਵਾਰ-ਵਾਰ ਰੈਪੀਟੇਸ਼ਨ ਨਹੀਂ ਕਰਨੀ ਚਾਹੁੰਦਾ ਕਿ ਬਿਲਕੁਲ ਮੰਦਭਾਗਾ ਔਰ ਦੇਰ ਸਵੇਰ ਇਸ ਦਾ ਇਹਨਾਂ ਨੂੰ ਅਹਿਸਾਸ ਜ਼ਰੂਰ ਕਰਨਾ ਚਾਹੀਦਾ, ਉਹਨਾਂ ਦੇ ਸਾਥੀਆਂ ਨੂੰ ਵੀ, ਕਿ ਅਸੀਂ ਇਹ ਗਲਤ ਕੰਮ ਕੀਤਾ ਤੇ ਅੱਗੇ ਤੋਂ ਨਾ ਕਰੀਏ।
ਜੀ ਜੀ ਬਿਲਕੁਲ। ਬਿਲਕੁਲ। ਵੇਖੋ, ਸੋਚ ਕਿੱਦਾਂ ਦੀ ਆ ਵੀ ਆਪਣੇ ਹੀ ਇੱਕ ਤਾਂ ਚਲੋ ਪੋਲੀਟੀਕਲ ਲੀਡਰ ਹੋਣ, ਉਹਨਾਂ ਦੇ ਪੁਤਲੇ ਸਾੜਨੇ, ਉਹਨਾਂ ਨੂੰ ਖੁਸ਼ੀ ਹੁੰਦੀ ਵੀ ਸਾਡਾ ਪੁਤਲਾ ਸਾੜਿਆ ਤੇ ਸਾਡੀ ਮਸ਼ਹੂਰੀ ਹੁੰਦੀ ਆ, ਉਹਨਾਂ ਨੂੰ ਤੇ ਇਹ ਲੱਗਦਾ ਵਾ।
ਹੂੰ ਹਾਂ
ਪਰ ਜਥੇਦਾਰਾਂ ਦੇ ਪ੍ਰਤੀ ਇਹ ਜੀ ਸੋਚ ਰੱਖਣੀ, ਉਹਨਾਂ ਦੇ ਪੁਤਲੇ ਸਾੜਦੇ ਨੇ, ਇਹ ਮੈਂ ਸੋਚਦਾ ਵੀ ਬਿਲਕੁਲ ਗਲਤ ਸੋਚ ਹੈ, ਨਕਾਰਤਮ ਹੈ।
ਨਹੀਂ, ਨਾਲੇ ਪਤਾ ਕੀ, ਪੈਰਲਲ ਜਿਹੜੇ ਭਾਈ ਅਮਰੀਕ ਸਿੰਘ, ਇਹ ਤਾਂ ਆਪ jathedar ਬਣੇ ਰਹੇ ਆ।
ਹਾਂ, ਚੱਬੇ ਦੀ ਧਰਤੀ ਤੇ ਇਹਨਾਂ ਨੂੰ ਜਦੋਂ ਹਾਂ ਹੂੰ
ਦੂਸਰੀ ਗੱਲ ਇਹ ਕਿ ਉਹਨਾਂ ਨੂੰ jathedar ਹੀ ਨਹੀਂ ਮੰਨਦੇ। ਜਿਨ੍ਹਾਂ ਨੂੰ ਤੁਸੀਂ ਮੰਨਦੇ ਹੀ ਨਹੀਂ, ਉਹਨਾਂ ਦੇ ਫੈਸਲਿਆਂ ਤੋਂ ਤੁਸੀਂ ਕੀ ਤਵੱਕੋ ਰੱਖਣਾ ਚਾਹੁੰਦੇ ਹੋ?
ਹੂੰ
ਤੁਹਾਨੂੰ ਤਾਂ ਕੋਈ ਅਧਿਕਾਰ ਹੀ ਨਹੀਂ ਹੈਗਾ ਕਿ ਤੁਸੀਂ ਉਹਦੇ ਉੱਤੇ ਕੋਈ ਕਿੰਤੂ ਪਰੰਤੂ ਕਰੋ।
ਬਿਲਕੁਲ
ਜਦੋਂ ਤੁਸੀਂ ਉਹਨਾਂ ਨੂੰ jathedar ਹੀ ਨਹੀਂ ਮੰਨਦੇ, ਫਿਰ ਉਹਨਾਂ ਦੇ ਫੈਸਲਿਆਂ ਬਾਰੇ ਤੁਹਾਨੂੰ ਫਿਕਰ ਇੰਨਾ ਕਿਉਂ ਹੈ?
ਹੂੰ ਫਿਕਰ ਕਿਉਂ? ਬਿਲਕੁਲ।
ਇਸ ਕਰਕੇ ਨਹੀਂ ਹੋਣਾ ਚਾਹੀਦਾ।
ਪ੍ਰਧਾਨ ਸਾਹਿਬ, ਇੱਕ Kangana Ranaut ਜਿਹੜੀ ਐਮਰਜੈਂਸੀ ਫਿਲਮ ਆ, ਐਸੇ ਸਮੇਂ ਤੇ ਜਦੋਂ Punjab ਦਾ ਮਾਹੌਲ ਖਰਾਬ ਹੈ, Punjab ਵਿੱਚ ਇੱਕ ਬੰਨੇ ਕਿਸਾਨ ਐਜੀਟੇਸ਼ਨ ਕਰ ਰਹੇ ਆ, ਔਰ ਇਹ ਫਿਲਮ ਇੰਦਰਾ ਗਾਂਧੀ ਦਾ ਜਿਹੜਾ ਰੋਲ ਪਲੇ ਪਲੇ ਕਰਕੇ ਐਮਰਜੈਂਸੀ ਵਿਖਾਈਆਂ ਗਈਆਂ, ਫਿਰ Punjab ਦੀ ਐਮਰਜੈਂਸੀ ਜਦੋਂ ਲੱਗੀ ਉਹ ਵਿਖਾਈ ਨਹੀਂ ਗਈ, ਬਾਹਰਲੀ ਐਮਰਜੈਂਸੀਆਂ ਵਿਖਾ ਕੇ ਇੰਦਰਾ ਨੂੰ ਜਿਹੜਾ ਵਿਖਾਇਆ ਗਿਆ ਵੀ ਵੇਖੋ ਜੀ ਉਹਨਾਂ ਨੇ ਜੋ ਕੀਤਾ ਸਹੀ ਕੀਤਾ। Kangana Ranaut ਦੀ ਇਹ ਜਿਹੜੀ ਸੋਚ ਆ, ਇਸ ਸੋਚ ਨੂੰ ਤੁਸੀਂ ਕਿਵੇਂ ਵੇਖਦੇ ਹੋ? ਔਰ
ਦੇਖੋ, ਇਹ ਨਾ ਸਰਕਾਰਾਂ ਸਮੇਂ-ਸਮੇਂ ਟੋਡੀ ਰੱਖਦੀਆਂ ਨੇ, ਜਿਨ੍ਹਾਂ ਨੂੰ ਮੁਖਬਰ ਕਹਿ ਲਓ, ਫਿਰਕੂ ਸੋਚ ਵਾਲੇ ਸਮਝ ਲਓ, ਜਾਂ ਜਿਹੜੇ ਕਿਸੇ ਦੂਸਰੇ ਧਰਮ ਦੇ ਉੱਤੇ ਪ੍ਰੋਪੇਗੰਡਾ ਕਰਕੇ ਹੀ ਆਪਣਾ ਖਾਣਾ ਖਾਂਦੇ ਨੇ, ਉਹਨਾਂ ਦੀ ਕਮਾਈ ਇਹੋ ਹੁੰਦੀ ਹੈ।
ਹੂੰ ਹੂੰ
ਤੁਸੀਂ ਦੇਖੋ ਕਿ ਉਦੋਂ ਅੰਗਰੇਜ਼ਾਂ ਦੇ ਵੇਲੇ ਵੀ ਟੋਡੀ ਹੁੰਦੇ ਸੀ, ਜਗੀਰਦਾਰੂ ਸੋਚ ਵਾਲੇ, ਉਹ ਉਹ ਵੀ ਇਹੋ ਕੰਮ ਕਰਦੇ ਹੁੰਦੇ ਸੀ, ਜਿਹੜੇ ਸੰਘਰਸ਼ ਕਰਦੇ ਹੁੰਦੇ ਸੀ ਆਜ਼ਾਦੀ ਦਾ, ਉਹਨਾਂ ਪ੍ਰਤੀ ਉਹ ਮਾੜੀ ਸੋਚ ਰੱਖਦੇ ਸੀ।
ਹਾਂ, ਟੋਡੀ ਹੁੰਦੇ।
ਸੋ ਜਿਹੜੀ Kangana Ranaut ਏ, ਇਹ ਤਾਂ ਖੱਟਿਆ ਹੀ ਇਸੇ ਚੀਜ਼ ਦਾ ਖਾਂਦੀ ਹੈ ਕਿ ਸਿੱਖਾਂ ਨੂੰ, ਪੰਜਾਬੀਆਂ ਨੂੰ ਗਾਲਾਂ ਕੱਢ ਕੇ ਇਹ ਮੈਂਬਰ ਪਾਰਲੀਮੈਂਟ ਬਣੀ ਹੈ।
ਹੂੰ ਹੂੰ
ਫਿਲਮ ਤਾਂ ਇਹਦੀ ਕੋਈ ਚੱਲੀ ਨਹੀਂ।
ਨਾ।
ਜੇ ਕੋਈ ਫਿਲਮ ਚੱਲੀ ਹੈ, ਉਹਦੇ ਵਿੱਚ ਇਹਨੇ ਅਰਧ ਨੰਗੇ ਸੀਨ ਦੇ ਕੇ ਵੀ ਕੋਸ਼ਿਸ਼ ਕੀਤੀ ਕਿ ਮੈਂ ਅੱਗੇ ਆ ਸਕਾਂ, ਪਰ ਇਹ ਤਾਂ ਇੱਕ ਸਪੂਰਨ ਐਕਟਰਸ ਵੀ ਨਹੀਂ ਬਣ ਸਕੀ।
ਜੀ ਜੀ
ਲੇਕਿਨ ਕਿਉਂਕਿ ਬੀਜੇਪੀ ਦਾ ਇੱਕ ਫਿਰਕੂ ਏਜੰਡਾ ਵੀ ਹੈ ਨਾਲ ਨਾਲ ਕਿ ਜਿਹਦੇ ਵਿੱਚ ਫਿਰਕਾ ਪ੍ਰਸਤੀ ਨੂੰ ਬੜਾਵਾ ਦੇਣਾ, ਤੇ ਉਸ ਤਹਿ ਤੇ ਕੰਮ ਕਰ ਰਹੀ ਹੈ।
ਹੂੰ
ਤੇ ਇਹ ਤਾਂ ਬੀਜੇਪੀ ਵਾਲਿਆਂ ਨੂੰ ਸੋਚਣਾ ਚਾਹੀਦਾ ਕਿ ਇਹੋ ਜਿਹੀ ਬੇਸਮਝ ਬੇਅਕਲ ਔਰਤ ਨੂੰ ਤੁਸੀਂ ਅੱਗੇ ਲਾ ਕੇ ਤੁਸੀਂ ਉਸ ਦੇਸ਼ ਭਗਤ ਕੌਮ ਨੂੰ ਗਾਲਾਂ ਦਵਾ ਰਹੇ ਹੋ, ਉਸ ਦੇਸ਼ ਭਗਤ ਕੌਮ ਦਾ ਤੁਸੀਂ ਨਿਰਾਦਰ ਕਰ ਰਹੇ ਹੋ, ਜਿਨ੍ਹਾਂ ਬਾਰੇ ਤੁਸੀਂ ਕਹਿੰਦੇ ਹੋ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜੇ ਸ਼ਹਾਦਤ ਨਾ ਦਿੱਤੀ ਹੁੰਦੀ ਤੇ ਅੱਜ ਇੱਥੇ ਅੱਲਾ ਅੱਲਾ ਹੋਣੀ ਸੀ।
ਹੂੰ
ਉਸ ਕੌਮ ਦੇ ਨਾਲ ਤੁਸੀਂ ਗਦਾਰੀ ਕਰ ਰਹੇ ਹੋ ਕਿ ਜਿਸ ਕੌਮ ਨੇ ਅੰਗਰੇਜ਼ਾਂ ਤੋਂ ਦੇਸ਼ ਨੂੰ ਆਜ਼ਾਦ ਕਰਾਇਆ, ਸਭ ਤੋਂ ਵੱਧ ਕਾਲੇ ਪਾਣੀਆਂ 'ਚ ਗਏ ਪੰਜਾਬੀ, ਸਭ ਤੋਂ ਵੱਧ ਸਿੱਖ ਗਏ ਜਿਨ੍ਹਾਂ ਨੇ ਫਾਂਸੀਆਂ ਦੇ ਫੰਦੇ ਚੁੰਮੇ, ਸ਼ਹੀਦ ਕਰਤਾਰ ਸਿੰਘ ਸਰਾਭਾ, ਸ਼ਹੀਦ ਊਧਮ ਸਿੰਘ, ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ, ਕਿੰਨੇ ਬਹੁਤਾਤ ਗਿਣਤੀ ਦੇ ਵਿੱਚ ਬਾਬਾ ਰਾਮ ਸਿੰਘ ਵਰਗੇ, ਕੂਕਾ ਲਹਿਰ ਜਿਹੜੀ, ਤੇ ਗਦਰੀ ਬਾਬੇ ਬਾਬਾ ਸੋਹਣ ਸਿੰਘ ਭਕਨਾ ਜੀ, ਤੇ ਕਿੰਨਿਆਂ ਯੋਧਿਆਂ ਨੇ ਕੁਰਬਾਨੀਆਂ ਦੇ ਕੇ ਤੇ ਇਸ ਦੇਸ਼ ਨੂੰ ਆਜ਼ਾਦ ਕਰਾਇਆ।
ਹੂੰ ਜੀ ਹੂੰ ਗਦਰੀ ਬਾਬੇ, ਹੂੰ
ਤੇ ਜਿਹੜੀ ਐਮਰਜੈਂਸੀ ਵੀ ਲੱਗੀ, ਜਨਸੰਘ ਨੂੰ ਤਾਂ ਇੰਦਰਾ ਗਾਂਧੀ ਨੇ ਅੱਗੇ ਲਾ ਲਿਆ ਸੀ, ਜਨਸੰਘ ਤਾਂ ਲੁਕਦੀ ਫਿਰਦੀ ਸੀ ਜਿਹੜੀ ਅੱਜ ਦੀ ਭਾਰਤੀ ਜਨਤਾ ਪਾਰਟੀ ਹੈ।
ਹੂੰ ਹੂੰ ਜੀ ਜੀ
ਤਾਂ ਕੇਵਲ ਤੇ ਕੇਵਲ ਸਿੱਖ ਹੀ ਸਨ ਜਿਨ੍ਹਾਂ ਨੇ ਜਿਨ੍ਹਾਂ ਦੇ ਵਿੱਚ ਸੱਚਖੰਡੀ ਵਾਸੀ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਨੇ ਕਿੰਨੇ ਜਲੂਸ ਕੱਢੇ, ਨਗਰ ਕੀਰਤਨ ਕੀਤੇ, ਪਿੰਡ-ਪਿੰਡ, ਸ਼ਹਿਰ-ਸ਼ਹਿਰ, ਕਸਬਿਆਂ ਦੇ ਵਿੱਚ, ਪੂਰੇ ਦੇਸ਼ ਦੇ ਅੰਦਰ ਉਹਨਾਂ ਨੇ ਐਮਰਜੈਂਸੀ ਦਾ ਵਿਰੋਧ ਕੀਤਾ, ਤਾਂ ਜਾ ਕੇ ਐਮਰਜੈਂਸੀ ਟੁੱਟੀ।
ਹੂੰ ਹਾਂ, ਉੱਥੇ ਜਾ ਕੇ ਲੰਗਰ ਲਾਤਾ ਦਿੱਲੀ ਵਿੱਚ। ਹਾਂ ਜੀ ਜੀ ਹੂੰ
ਸ਼੍ਰੋਮਣੀ akali dal ਨੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ, ਕਿੰਨਾ ਸੰਘਰਸ਼ ਲੜਿਆ, ਜੇਲ੍ਹਾਂ ਭਰੀਆਂ। ਇਸੇ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਜਿਵੇਂ ਤੁਸੀਂ ਕਿਹਾ ਕਿ ਲੰਗਰ ਲਾ ਕੇ ਉਸ ਵੇਲੇ ਇਸ ਐਮਰਜੈਂਸੀ ਦਾ ਵਿਰੋਧ ਕੀਤਾ। ਸੋ ਇਹ ਲੋਕ ਜਿਹੜੇ ਆ, ਇਹ ਬੜੀ ਮਾੜੀ ਸੋਚ ਵਾਲੇ ਨੇ। ਤੇ ਜਿਹੜਾ ਭਾਰਤ ਦਾ ਸੈਂਸਰ ਬੋਰਡ ਹੈ, ਉਹਨੂੰ ਵੀ ਅਸੀਂ ਵਾਰ-ਵਾਰ ਕਿਹਾ ਕਿ ਤੁਸੀਂ ਇਹਦੇ ਵਿੱਚ ਸਾਡੇ ਨੁਮਾਇੰਦੇ ਲਵੋ, ਪਰ ਉਹਨਾਂ ਨੇ ਇਸ ਚੀਜ਼ ਨੂੰ ਅਣਦੇਖਿਆ ਕੀਤਾ ਹੋਇਆ।
ਹੂੰ
ਹੁਣ ਦੂਸਰੇ ਪਾਸੇ Diljit ਦੋਸਾਂਝ, ਭਾਵੇਂ ਕਿ ਸਾਡੇ ਉਹਨਾਂ ਨਾਲ ਵਿਚਾਰਕ ਧਾਰ ਤੌਰ ਤੇ ਬਹੁਤ ਸਾਰੇ ਉਹ, ਕਿਉਂਕਿ ਇੱਕ ਕਲਾਕਾਰ ਹੈ, ਉਹ ਆਪਦੇ ਰੰਗ ਰੂਪ ਬਦਲਦਾ ਰਹਿੰਦਾ, ਕਦੀ ਟੋਪੀ ਪਾ ਲੈਂਦਾ, ਕਦੀ ਪੱਗ ਬੰਨ੍ਹ ਲੈਂਦਾ, ਪਰ ਫਿਰ ਵੀ ਉਹਨੇ ਪੂਰੀ ਦੁਨੀਆ ਦੇ ਵਿੱਚ ਸਿੱਖਾਂ ਦਾ ਨਾਮ, ਪੰਜਾਬੀਆਂ ਦਾ ਨਾਮ ਬਹੁਤ ਰੌਸ਼ਨ ਕੀਤਾ।
ਜੀ ਜੀ ਹੂੰ ਜੀ ਜੀ ਜੀ
ਉਹਨੂੰ ਅਸੀਂ ਸ਼ਾਬਾਸ਼ ਦਿੰਦੇ ਹਾਂ। ਉਹਨਾਂ ਨੇ Punjab ਉੱਨੀ ਸੌ ਪਚਾਨਵੇਂ ਫਿਲਮ ਬਣਾਈ ਹੈ।
ਜੀ ਜੀ
ਉਸ ਫਿਲਮ ਦੇ ਵਿੱਚ ਭਾਈ ਜਸਵੰਤ ਸਿੰਘ ਖਾਲੜਾ ਦਾ ਜਿਹੜਾ ਕਿਰਦਾਰ, ਕੌਮ ਪ੍ਰਤੀ ਜਿਹੜੀ ਸਮਰਪਿਤ ਭਾਵਨਾ ਹੈ, ਮਨੁੱਖੀ ਹੱਕਾਂ ਹਕੂਕਾਂ ਵਾਸਤੇ ਜਿਹੜੀ ਉਹਨਾਂ ਦੀ ਲੜਾਈ ਹੈ, ਜਿਹੜੇ ਅਣਪਛਾਤੀਆਂ ਲਾਸ਼ਾਂ ਦੇ ਲਈ ਲੜਾਈ ਲੜਦੇ ਹੋਏ ਖੁਦ ਅਣਪਛਾਤੀ ਲਾਸ਼ ਬਣਾ ਦਿੱਤੇ ਗਏ, ਉਹ ਫਿਲਮ ਜਿਹੜੀ ਹੈ ਨਾਈਨਟੀ ਪਚਾਨਵੇਂ, ਨਾਈਨਟੀ ਫਾਈਵ ਪਚਾਨਵੇਂ, ਉਹ ਫਿਲਮ ਅੱਜ ਤੱਕ ਨਹੀਂ ਚੱਲਣ ਦੇ ਰਹੇ।
ਹੂੰ
ਉਹਨੂੰ ਕਹਿੰਦੇ ਸੀ ਕਿ ਪਹਿਲਾਂ ਬਾਹਰਲੇ ਦੇਸ਼ਾਂ 'ਚ ਚਲਾਵਾਂਗੇ, ਹੁਣ ਉੱਥੋਂ ਵੀ ਇਹਨਾਂ ਨੇ ਜਿਹੜਾ ਉਹਨੂੰ ਬੈਨ ਕਰ ਦਿੱਤਾ।
ਹੂੰ
ਉਹਦਾ YouTube ਦੇ ਉੱਤੇ ਟ੍ਰੇਲਰ ਆਇਆ, ਟੀਜ਼ਰ ਆਇਆ, ਉਹ ਵੀ ਇਹਨਾਂ ਨੇ ਰਿਮੂਵ ਕਰਤਾ। ਸੋ ਇਹ ਆਪਣੇ ਆਪ ਦੇ ਵਿੱਚ ਬੜੀਆਂ ਸ਼ਰਮਨਾਕ ਘਟਨਾਵਾਂ ਨੇ ਜਿਹੜੀਆਂ ਕਿ ਸਾਨੂੰ ਬੇਗਾਨਗੀ ਦਾ ਅਹਿਸਾਸ ਕਰਾਉਂਦੀਆਂ ਨੇ।
ਜੀ ਵੀਰ ਜੀ, ਇੱਕ Kangana Ranaut ਦੀ ਫਿਲਮ ਜਿਹੜੀ ਫਿਰਕੂ ਮਾਹੌਲ ਪੈਦਾ ਕਰਦੀ ਹੈ, ਇੱਕ ਬੰਨੇ ਸੱਚਾਈ ਹੈ ਜਿਹਦੇ 'ਚ ਇੱਕ ਸੌ ਵੀਹ ਕੱਟ ਲਾਏ ਗਏ। ਜਸਵੰਤ ਸਿੰਘ ਖਾਲੜਾ ਦੀ ਜਿਹੜੀ ਤੁਸੀਂ ਪਚਾਨਵੇਂ ਵਾਲੀ ਫਿਲਮ ਦੀ ਗੱਲ ਕੀਤੀ ਹੈ, ਇੱਕ ਸੌ ਵੀਹ ਕੱਟ ਲਾ ਕੇ ਵੀ ਨਹੀਂ ਚੱਲਣ ਦਿੱਤੀ ਗਈ।
ਤੇ ਐਡਾ ਕੀ ਉਹਨਾਂ ਤੋਂ ਡਰ ਪੈ ਗਿਆ ਜਿਹੜਾ ਸੱਚ ਵਿਖਾਇਆ ਗਿਆ, Punjab ਦੇ ਨੌਜਵਾਨਾਂ ਨੂੰ ਘਰਾਂ ਚੋਂ ਚੱਕ ਕੇ ਰੋਹੀਆਂ 'ਚ ਮਾਰ ਦਿੱਤਾ ਗਿਆ, Punjab ਦੇ ਨੌਜਵਾਨਾਂ ਦਾ ਝੂਠੇ ਮੁਕਾਬਲੇ ਕਰਾ ਦਿੱਤੇ ਗਏ ਆਪਣੇ ਤਾਰੇ ਵਧਾਉਣ ਦੇ ਲਈ ਪੁਲਿਸ ਵਾਲਿਆਂ ਵੱਲੋਂ। ਤੁਸੀਂ ਤਾਂ ਉਹ ਸਾਰਾ ਸੰਤਾਪ ਆਪਣੇ ਹਾਂ
ਆਪਾਂ ਤਾਂ ਭੁਗਤ ਭੋਗੀ ਆ। ਇਹੋ ਹੀ ਜਿਹੜਾ ਅਜੀਤ ਸਿੰਘ ਸੰਧੂ ਏ ਜਾਂ ਸੁਮੇਧ ਸਿੰਘ ਸੈਣੀ ਏ, ਗੋਬਿੰਦ ਰਾਮ ਏ, ਇਹਨਾਂ ਸਾਡੇ ਸਾਰਿਆਂ ਨਾਲ ਸਾਡਾ ਵਾਹ ਪੈਂਦਾ ਰਿਹਾ।
ਜੀ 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 ਜੀ
ਸਾਡੇ ਸਾਥੀਆਂ ਨੂੰ ਇਹਨਾਂ ਨੇ ਸ਼ਹੀਦ ਕੀਤਾ, ਕੋਹ ਕੋਹ ਕੇ ਸ਼ਹੀਦ ਕੀਤਾ।
ਹਾਂਜੀ
ਸੋ ਮੈਂ ਆਪਣੇ ਆਪ ਦੇ ਵਿੱਚ ਮਹਿਸੂਸ ਕਰਦਾ ਕਿ ਘੱਟ ਗਿਣਤੀ ਤੇ ਬਹੁ ਗਿਣਤੀ, ਘੱਟ ਗਿਣਤੀ ਨੂੰ ਗਾਲਾਂ ਕਢਵਾ ਕੇ Kangana Ranaut ਕੋਲੋਂ ਜਾਂ ਹੋਰ ਬਹੁਤ ਸਾਰੇ ਇਹੋ ਜਿਹੇ ਮਾੜੇ ਅਨਸਰ ਹੈਗੇ ਨੇ ਜਿਹੜੇ ਸਮੇਂ-ਸਮੇਂ ਸਿੱਖਾਂ ਨੂੰ ਜਲੀਲ ਕਰਦੇ ਰਹਿੰਦੇ ਆ, ਪੰਜਾਬੀਆਂ ਨੂੰ ਜਲੀਲ ਕਰਦੇ ਰਹਿੰਦੇ ਆ।
ਜੀ
ਸੋ ਆ ਹੁਣ ਇੱਕ ਬੀਜੇਪੀ ਦੇ ਆਗੂ ਦਾ ਬਿਆਨ ਹੈ ਕਿ ਇਤਨੇ ਪੰਜਾਬੀ ਗਣਤੰਤਰ ਦਿਵਸ ਪਰ ਦਿੱਲੀ ਮੇਂ ਕਿਆ ਕਰ ਰਹੇ ਹੈ।
ਹੂੰ
ਹਾਲਾਂਕਿ ਉੱਥੇ ਦਿੱਲੀ ਦੇ ਇਲੈਕਸ਼ਨ ਹੋ ਰਹੇ ਆ, ਆਮ ਆਦਮੀ ਪਾਰਟੀ ਕਰਕੇ ਬਹੁਤ ਸਾਰੇ ਪੰਜਾਬੀ ਜਿਹੜੇ ਐਮ ਐਲ ਏ ਬਣੇ ਆ ਜਾਂ ਵਧਾ ਆਪਣੇ ਹੈਗੇ ਨੇ, ਉਹ ਉੱਥੇ ਬੈਠੇ ਆ, ਪਰ ਉਹਨੇ ਸਿੱਧਾ ਜਿਹੜੀ ਕਟਾਸ ਕੀਤਾ, ਉਹ ਨਿਸ਼ਾਨਾ ਲਾਇਆ ਉਹ ਪੰਜਾਬੀਆਂ ਤੇ ਤੇ ਸਿੱਖਾਂ ਤੇ ਲਾਇਆ।
ਹੂੰ ਉਹ ਸਾਰੇ ਉੱਥੇ ਬੈਠੇ ਆ। ਹੂੰ
ਸੋ ਇਹ ਆਪਣੇ ਆਪ ਵਿੱਚ ਬੇਹੱਦ ਸ਼ਰਮਨਾਕ ਗੱਲ। ਇੱਕ ਪਾਸੇ ਕਹਿੰਦੇ ਆ ਇਹ ਜਿਹੜਾ ਅਟੁੱਟ ਭਾਰਤ ਏ ਤੇ ਅਖੰਡ ਭਾਰਤ ਏ, ਸੋ ਉਸ ਭਾਰਤ ਦੇ ਵਿੱਚ ਹੀ Punjab ਏ ਤੇ Punjab ਨੂੰ ਇਹ ਹਮੇਸ਼ਾ ਵੱਖਰਾ ਸਮਝਦੇ ਆ।
ਹੂੰ ਜੀ ਜੀ ਹੂੰ ਜੀ ਜੀ
ਇਸੇ ਕਰਕੇ ਕਿਸਾਨ ਅੰਦੋਲਨ ਅੱਜ ਤੁਸੀਂ ਦੇਖ ਲਓ ਸੱਠ ਦਿਨ ਹੋ ਗਏ ਨੇ ਮੇਰਾ ਖਿਆਲ ਡੱਲੇਵਾਲ ਸਾਹਿਬ ਦੇ ਸੰਘਰਸ਼ ਨੂੰ, ਪਰ ਉਧਰ ਵੀ ਕੋਈ ਧਿਆਨ ਨਹੀਂ।
ਜੀ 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 ਜੀ
ਐਮ ਐਸ ਪੀ ਦੀ ਗਰੰਟੀ ਦੇਣ ਦੀ ਗੱਲ ਕੀਤੀ ਸੀ, ਉਹਦੇ ਤੋਂ ਭੱਜ ਗਏ। ਫਸਲਾਂ ਜਿਹੜੀਆਂ ਰੁਲ ਰਹੀਆਂ, ਮੈਂ ਕੱਲ੍ਹ ਵੇਖਿਆ ਅਖਬਾਰ ਕਿ ਗੋਭੀ ਜਿਹੜੀ ਇੱਕ ਰੁਪਏ ਕਿਲੋ ਵਿਕ ਰਹੀ ਹੈ, ਇੱਥੇ ਸੌ ਰੁਪਏ ਕਿਲੋ ਹੈ।
ਹਾਂ ਵੇਖੋ ਹੂੰ
ਜਿੱਥੇ ਆਪਾਂ ਬੈਠੇ ਇੱਥੇ ਸੌ ਰੁਪਏ ਕਿਲੋ ਹੈ ਤੇ ਮੰਡੀ ਦੇ ਵਿੱਚ ਕਿਸਾਨ ਲੈ ਕੇ ਜਾਂਦਾ ਤਾਂ ਇੱਕ ਰੁਪਏ ਕਿਲੋ ਹੈ।
ਹੂੰ ਇੱਕ ਰੁਪਏ ਕਿਲੋ।
ਤੋ ਇੰਨੀ ਵੱਡੀ ਡਿਸਕ੍ਰਿਮੀਨੇਸ਼ਨ ਜਿਹੜੀ ਹੈ ਇਹ ਆਪਣੇ ਆਪ ਦੇ ਵਿੱਚ ਬੇਹੱਦ ਸ਼ਰਮਨਾਕ ਆ। ਤੇ ਅਕਾਲ ਚੈਨਲ ਦੇ ਦਰਸ਼ਕਾਂ ਨੂੰ ਮੈਂ ਜ਼ਰੂਰ ਬੇਨਤੀ ਕਰਾਂਗਾ ਕਿ ਤੁਸੀਂ ਦੇਖੋ, Punjab ਨਾਲ ਸੰਬੰਧ ਰੱਖਦੇ ਹੋ, Punjab ਦੀ ਧਰਤੀ ਤੋਂ ਤੁਸੀਂ ਗਏ ਹੋ ਆਪਣੀ ਰੋਜੀ ਰੋਟੀ ਵਾਸਤੇ, ਤੁਸੀਂ ਉੱਥੇ ਬਹੁਤ ਵੱਡੇ ਵੱਡੇ ਕਾਰੋਬਾਰ ਸਥਾਪਿਤ ਕਰਤੇ। Punjab ਵੱਲ ਧਿਆਨ ਦਈਏ, ਬਹੁਤ Punjab ਪਛੜ ਰਿਹਾ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ, ਹਰ ਜਗ੍ਹਾ ਪੰਜਾਬੀਆਂ ਦੇ ਨਾਲ ਧੱਕਾ ਹੋ ਰਿਹਾ।
ਜੀ ਜੀ ਹੂੰ
ਸੋ ਉਸ ਦੇ ਲਈ ਸਾਨੂੰ ਇਕਜੁੱਟਤਾ ਦਿਖਾਉਣੀ ਚਾਹੀਦੀ ਹੈ, ਆਪਣੀਆਂ ਮੂਲ ਜੜ੍ਹਾਂ ਨਾਲ ਜੁੜੇ ਰਹੀਏ। ਇੱਥੋਂ ਜ਼ਮੀਨਾਂ ਨਾ ਵੇਚੋ, ਆਪਣੀਆਂ ਜ਼ਮੀਨਾਂ ਨੂੰ ਸੰਭਾਲੋ। ਅੱਜ ਤਾਂ ਇੱਕੀਵੀਂ ਸਦੀ ਦਾ ਦੌਰ ਹੈ, ਤੁਸੀਂ ਕਿਤੇ ਵੀ ਬੈਠ ਕੇ ਕੈਮਰਿਆਂ ਦੀ ਨਿਗਰਾਨੀ 'ਚ ਆਪਣੇ ਘਰ ਦੀ ਪ੍ਰਾਪਰਟੀ, ਆਪਣੀ ਜ਼ਮੀਨ ਜਾਇਦਾਦ ਹਰ ਚੀਜ਼ ਵੇਖ ਸਕਦੇ ਹੋ।
ਜੀ ਜੀ
ਤੇ ਕੋਈ ਇਹੋ ਜਿਹਾ ਮਾਹੌਲ ਬਣਾਓ, ਇਹੋ ਜਿਹੀਆਂ ਪਿੰਡਾਂ ਦੇ ਵਿੱਚ ਕੋਈ ਸਭਾ ਸੁਸਾਇਟੀਆਂ ਬਣਾਓ ਜਿਹੜੀਆਂ ਐਨ ਆਰ ਆਈ ਭਾਈਚਾਰੇ ਨੂੰ ਪ੍ਰੋਟੈਕਟ ਕਰਨ, ਕਿ ਉਹਨਾਂ ਦੀ ਜ਼ਮੀਨਾਂ ਦਾ ਸਹੀ ਤਰੀਕੇ ਨਾਲ ਉਹ ਧਿਆਨ ਰੱਖ ਸਕਣ, ਲੁੱਕ ਆਫਟਰ ਕਰ ਸਕਣ, ਤਾਂ ਕਿ ਜ਼ਮੀਨਾਂ ਜਾਂ ਸਾਡੀਆਂ ਕੋਠੀਆਂ ਜਿਹੜੀਆਂ ਉਹ ਪ੍ਰਵਾਸੀਆਂ ਦੇ ਹੱਥਾਂ 'ਚ ਨਾ ਆਉਣ, ਸਾਡੇ ਆਪਣੇ ਲੋਕਾਂ ਦੇ ਹੱਥਾਂ 'ਚ ਆਉਣ।
ਜੀ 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 ਹਾਂ ਬਿਲਕੁਲ।
ਤੇ ਮੈਂ ਆਪਣਿਆਂ ਨੂੰ ਵੀ ਕਹਾਂਗਾ ਕਿ ਜਿਹੜੇ ਸਾਡੇ ਪ੍ਰਵਾਸੀ ਬਾਹਰ ਚਲੇ ਗਏ ਆ, ਉਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਦੇ ਉੱਤੇ ਤੁਸੀਂ ਵੀ ਅੱਖ ਨਾ ਰੱਖੋ।
ਹੂੰ ਜੀ ਜੀ
ਉਹਨਾਂ ਦੇ ਨਾਲ ਦੁਰਵਿਹਾਰ ਨਾ ਕਰੋ। ਜਦੋਂ ਉਹ ਆਉਂਦੇ ਨੇ ਸਾਲ ਛੇ ਮਹੀਨਿਆਂ ਬਾਅਦ, ਉਹਨਾਂ ਨੂੰ ਆਪਣੇ ਹਿੱਕ ਨਾਲ ਲਾਓ, ਰਿਸ਼ਤਿਆਂ ਦੀ ਅਹਿਮੀਅਤ ਸਮਝੋ, ਭਰਾ ਭਰਾ ਦਾ ਜਾਇਦਾਦ ਕਰਕੇ ਦੁਸ਼ਮਣ ਨਾ ਬਣੇ।
ਐਵੇਂ ਸਮਝੋ, ਬਿਲਕੁਲ। ਹੂੰ
ਇਹ ਸਾਰੀਆਂ ਚੀਜ਼ਾਂ ਨੂੰ ਬਹੁਤ ਵੱਡੇ ਪੱਧਰ ਤੇ ਸਮਝਣ ਦੀ ਲੋੜ ਹੈ। ਤੇ ਅਕਾਲ ਚੈਨਲ ਪੂਰੀ ਦੁਨੀਆ ਦੇ ਵਿੱਚ ਸਾਡੀ ਆਵਾਜ਼, ਪੰਜਾਬੀਆਂ ਦੀ, ਸਿੱਖਾਂ ਦੀ ਆਵਾਜ਼ ਬੁਲੰਦ ਕਰਦਾ। ਬੀਤੇ ਦਿਨੀ ਸਰਦਾਰ ਅਮਰੀਕ ਸਿੰਘ ਕੂਨਰ ਜੀ, ਉਹਨਾਂ ਦੇ ਮਾਤਾ ਜੀ ਚੜ੍ਹਾਈ ਕਰ ਗਏ ਸੀ ਤੇ ਮੈਂ ਅਫਸੋਸ ਪ੍ਰਗਟ ਕੀਤਾ।
ਹਾਂਜੀ
ਬਹੁਤ ਸਾਰੀਆਂ ਪੰਥ ਦੀਆਂ ਜਿਹੜੀਆਂ ਮਾਇਆਨਾਜ਼ ਹਸਤੀਆਂ, ਸ੍ਰੀ akal takht ਸਾਹਿਬ ਦੇ jathedar ਸਾਹਿਬ ਤੋਂ ਲੈ ਕੇ Punjab ਦੇ ਮੁੱਖ ਮੰਤਰੀ ਤੱਕ, ਜਿਹੜੇ ਸਾਬਕਾ ਮੁੱਖ ਮੰਤਰੀ ਨੇ, ਔਰ ਬਹੁਤ ਸਾਰੀਆਂ ਹੋਰ ਧਾਰਮਿਕ ਸ਼ਖਸੀਅਤਾਂ, ਸਮਾਜਿਕ ਸ਼ਖਸੀਅਤਾਂ, ਮੀਡੀਆ ਨਾਲ ਸੰਬੰਧਿਤ ਸਾਰੇ ਉੱਥੇ ਪਹੁੰਚੇ ਸੀ।
ਜੀ ਜੀ
ਸੋ ਮੈਂ ਵੀ ਆਪਣਾ ਉੱਥੇ ਸੰਦੇਸ਼ ਭੇਜਿਆ ਸੀ। ਮੈਂ ਬਹੁਤ ਇੱਕ ਇਹੋ ਜਿਹੇ ਮਸਲੇ 'ਚ ਫਸ ਗਿਆ ਜਿਸ ਕਰਕੇ ਮੈਂ ਨਹੀਂ ਜਾ ਸਕਿਆ, ਮੇਰੀ ਸਿਹਤ ਨਹੀਂ ਸੀ ਅਲਾਉ ਕਰਦੀ।
ਜੀ ਜੀ ਬਿਲਕੁਲ, ਸਮੇਂ ਸਮਾਂ ਕਈ ਨਹੀਂ ਇਜਾਜ਼ਤ ਦੇ ਸਕਦਾ।
ਹਾਂ
ਤੇ ਪ੍ਰਧਾਨ ਸਾਹਿਬ, ਗੱਲ ਇੱਦਾਂ ਵਾ ਵੀ ਜਿਹੜਾ ਹਾਲਾਤ Punjab ਦੇ ਹੁਣ ਬਣਾਏ ਜਾ ਰਹੇ ਆ, ਚਾਹੇ ਉਹ ਫਿਲਮਾਂ ਦੇ ਰਾਹੀਂ ਬਣਾਏ ਜਾ ਰਹੇ ਆ, ਚਾਹੇ ਇਹੋ ਜਿਹੇ ਜਿਵੇਂ ਤੁਸੀਂ ਬੀਜੇਪੀ ਲੀਡਰ ਦਾ ਇੱਕ ਬਿਆਨ ਆਉਂਦਾ ਵੀ ਗਣਤੰਤਰ ਦਿਵਸ ਤੇ ਪੰਜਾਬੀ ਦਿੱਲੀ ਕੀ ਕਰ ਰਹੇ ਆ, ਜਦੋਂ ਕਿ ਪੰਜਾਬੀ ਦਿੱਲੀ ਰਹਿ ਹੀ ਰਹੇ ਆ, ਹਨਾ?
ਹੂੰ ਇਹ ਬੜੀਆਂ ਸ਼ਰਮਨਾਕ ਗੱਲਾਂ ਨੇ, ਬੇਹੱਦ ਬੇਹੂਦਾ ਗੱਲਾਂ ਨੇ।
ਜੀ ਜੀ
ਇਹਨਾਂ ਦੀ ਜ਼ਬਾਨ ਨੂੰ ਕੰਟਰੋਲ ਕਰਨਾ ਚਾਹੀਦਾ। ਬੀਜੇਪੀ ਕਰ ਨਹੀਂ ਰਹੀ, ਫਿਰਕੂ ਨਫ਼ਰਤ, ਫਿਰਕੂ ਏਜੰਡਾ ਪੋਲਰਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਇਹਨਾਂ ਨੂੰ ਸਮਝਣਾ ਚਾਹੀਦਾ ਜੇ Punjab ਦੇ ਨਾਲ ਤੁਸੀਂ ਇਸ ਤਰ੍ਹਾਂ ਵਿਤਕਰਾ ਕਰੋਗੇ ਤੇ ਪੰਜਾਬੀ ਆਪਣੀ ਅਣਖ ਤੇ ਗੈਰਤ ਨਾਲ ਹੀ ਜਿਉਂਦੇ ਨੇ।
ਜੀ
ਤੇ ਪੰਜਾਬੀਆਂ ਨੇ ਹੀ ਮੁਗਲਾਂ ਨੂੰ ਰੋਕਿਆ, ਪੰਜਾਬੀਆਂ ਨੇ ਅੰਗਰੇਜ਼ਾਂ ਨੂੰ ਰੋਕਿਆ, ਪੰਜਾਬੀਆਂ ਨੇ ਐਮਰਜੈਂਸੀ ਨੂੰ ਤੋੜਿਆ, ਤੇ ਪੰਜਾਬੀ ਮੌਜੂਦਾ ਸਮੇਂ ਦੇ ਵਿੱਚ ਵੀ ਕਿਸੇ ਦੀ ਜਿਹੜੀ ਟੈਂ ਨਹੀਂ ਮੰਨਦੇ।
ਹੂੰ ਜੀ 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 ਬਿਲਕੁਲ ਜੀ। ਜਦ ਦਰਸ਼ਕੋ, ਗੱਲ ਇਹ ਹੈ ਕਿ ਦਸ਼ ਅਮਰੀਕ ਸਿੰਘ ਜੀ ਵੱਲੋਂ ਜੋ ਕੀਤਾ ਗਿਆ, ਜਥੇਦਾਰਾਂ ਦੇ ਪੁਤਲੇ ਸਾੜੇ ਗਏ ਆ, ਇਹ ਨਿੰਦਣਯੋਗ ਆ। ਐਮਰਜੈਂਸੀ ਫਿਲਮ ਕਿਸੇ ਵੀ ਪੱਖ ਤੋਂ ਠੀਕ ਨਹੀਂ ਠਹਿਰਾਈ ਜਾ ਸਕਦੀ। ਐਮਰਜੈਂਸੀ ਫਿਲਮ ਕੇਵਲ ਤੇ ਕੇਵਲ ਘੱਟ ਗਿਣਤੀ ਲੋਕਾਂ ਨੂੰ ਗੁਲਾਮੀ ਦਾ ਅਹਿਸਾਸ ਕਰਵਾਉਂਦੀ ਹੈ ਔਰ ਸਾਡੇ ਜਿਹੜੇ ਅੱਲੇ ਜ਼ਖਮ ਨੇ ਉਹਨਾਂ ਤੇ ਲੂਣ ਛਿਣਕਣ ਦਾ ਕੰਮ ਕਰਦੀ ਹੈ, ਕਿਉਂਕਿ ਉਹ ਚੁਰਾਸੀ ਸਾਨੂੰ ਭੁੱਲੀ ਨਹੀਂ। ਚੁਰਾਸੀ ਦੇ ਵਿੱਚ ਜੋ ਕੁਝ ਸਾਡੇ ਨਾਲ ਹੋਇਆ, ਸਾਡੇ ਪਰਿਵਾਰਾਂ ਨਾਲ ਹੋਇਆ, ਸਾਡੇ ਰਿਸ਼ਤੇਦਾਰਾਂ ਦੇ ਨਾਲ ਹੋਇਆ, ਉਹ ਕਿਤੇ ਭੁੱਲਿਆ ਨਹੀਂ ਜਾ ਸਕਦਾ। ਪ੍ਰਧਾਨ ਸਾਹਿਬ, ਇਹਨਾਂ ਨੇ ਇਹ ਸਾਰਾ ਤਸ਼ੱਦਦ ਆਪਣੇ ਪਿੰਡੇ ਤੇ ਹੰਢਾਇਆ ਔਰ ਇਹ ਅੱਖੀਂ ਵੇਖੇ ਇਹਨਾਂ ਨੇ ਸਭ ਕੁਝ, ਕਿਵੇਂ Punjab ਪੁਲਿਸ ਦਿੱਲੀ ਦੀ ਸ਼ਹਿ ਤੇ ਝੂਠੇ ਮੁਕਾਬਲੇ ਬਣਾਉਂਦੇ ਸਨ, ਘਰਾਂ ਚੋਂ ਚੱਕ ਕੇ ਨੌਜਵਾਨਾਂ ਨੂੰ ਲੈ ਜਾਣਾ ਤੇ ਲਗਾਤਾਰ ਉਹਨਾਂ ਤੇ ਥ੍ਰੀ ਡਿਗਰੀ ਟੌਰਚਰ ਕਰਨਾ ਤੇ ਫਿਰ ਉਹਨਾਂ ਨੂੰ ਮਾਰ ਕੇ ਕਿਸੇ ਦਰਿਆ ਵਿੱਚ ਰੋੜ ਦੇਣਾ। ਇੱਥੋਂ ਤੱਕ ਸਾਡੇ ਕੌਮ ਦੇ jathedar ਗੁਰਦੇਵ ਸਿੰਘ ਕੌਂਕੇ ਜਿਹੜੇ ਨਿਧੜਕ ਸਨ, ਉਹਨਾਂ ਦਾ ਵੀ ਥਹੁ ਪਤਾ ਨਹੀਂ ਲੱਗਿਆ। ਜਸਵੰਤ ਸਿੰਘ ਖਾਲੜਾ, ਜਿਨ੍ਹਾਂ ਨੇ ਪੱਚੀ ਹਜ਼ਾਰ ਲਵਾਰਸ ਲਾਸ਼ਾਂ ਲੱਭੀਆਂ, ਤੇ ਬੇਅੰਤ ਸਿੰਘ ਇਸੇ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਜੇ ਪੱਚੀ ਹਜ਼ਾਰ ਇੱਕ ਹੋ ਜਾਵੇ ਤੇ ਕੀ ਫਰਕ ਪੈਂਦਾ, ਤੇ ਜਸਵੰਤ ਸਿੰਘ ਖਾਲੜਾ ਦਾ ਵੀ ਥਹੁ ਪਤਾ ਨਾ ਮਿਲਿਆ। ਬਹੁਤ ਸਾਰੇ ਜਿਹੜੇ ਇਹ ਜ਼ਖਮ ਨੇ ਅੱਜ ਵੀ ਕਿਤੇ ਕਿਤੇ ਨਾ ਕਿਤੇ ਸਿਰ ਰਿਸਦੇ ਹਨ, ਤੇ ਫਿਰ ਦੁੱਖ ਹੁੰਦਾ ਹੈ ਕਿ ਜਦੋਂ ਇਹੋ ਜਿਹੇ ਕਰੈਕਟਰ ਆ ਕੇ, ਇਹੋ ਜਿਹੇ ਐਕਟਰ ਆ ਕੇ ਫਿਲਮਾਂ ਬਣਾ ਕੇ ਸਾਡੇ ਪੰਜਾਬ ਦੇ ਲੋਕਾਂ ਨੂੰ ਹੋਰ ਦੁਖੀ ਕਰਦੇ ਆ। ਇਹੋ ਜਿਹੀ ਫਿਲਮ ਤੇ ਪੂਰਨ ਤੌਰ ਤੇ ਪਾਬੰਦੀ ਲੱਗਣੀ ਚਾਹੀਦੀ ਹੈ। ਜਿਵੇਂ ਕਿ ਪ੍ਰਧਾਨ ਸਾਹਿਬ ਨੇ ਕਿਹਾ ਵਾ ਕਿ ਸੈਂਸਰ ਬੋਰਡ ਵਿੱਚ ਪੰਜਾਬ ਦੇ ਸਿੱਖਾਂ ਨੂੰ ਥਾਂ ਦਿੱਤੀ ਜਾਣੀ ਚਾਹੀਦੀ ਹੈ, ਤਾਂ ਜੋ ਪੰਜਾਬ ਵਿੱਚ ਕੋਈ ਵੀ ਜਿਹੜੀ ਫਿਲਮ ਬਣਦੀ ਆ ਉਹ ਪੰਜਾਬ ਦੇ ਲੋਕਾਂ ਦੀ ਤਰਜਮਾਨੀ ਕਰਦੀ ਹੋਵੇ, ਉਹਨਾਂ ਦੇ ਹਿਰਦੇ ਨਾ ਵਲੂੰਧਰੇ। ਇਸ ਕਰਕੇ ਉਹੋ ਜਿਹੀ ਫਿਲਮ ਸੈਂਸਰ ਬੋਰਡ ਵੱਲੋਂ ਪਾਸ ਹੀ ਨਹੀਂ ਕੀਤੀ ਜਾਣੀ ਚਾਹੀਦੀ। ਧੰਨਵਾਦ। ਪ੍ਰਧਾਨ ਸਾਹਿਬ ਦਾ ਅੱਜ ਸਮਾਂ ਬਹੁਤ ਘੱਟ ਸੀ, ਪਰ ਇਹਨਾਂ ਨੇ ਫਿਰ ਵੀ ਸਾਨੂੰ ਕੀਮਤੀ ਸਮਾਂ ਦਿੱਤਾ ਵਾ। ਧੰਨਵਾਦ ਕਰਦੇ ਆ, ਜੁੜੇ ਰਹੋ।